ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਅਗਲੇ 48 ਘੰਟਿਆਂ ਦੀ ਮੌਸਮ ਅਪਡੇਟ ਤੁਹਾਨੂੰ ਦੇਣੀ ਹੈ। ਆਉਂਦੇ 2 ਦਿਨਾਂ ਦੇ ਵਿੱਚ ਪੰਜਾਬ ਤੇ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਹੈ, ਤੁਹਾਨੂੰ ਦੱਸਾਂਗੇ। ਸਿਸਟਮ ਜਿਹੜਾ ਪ੍ਰਭਾਵਿਤ ਕਰ ਰਿਹਾ ਸੀ ਬੀਤੇ 36 ਘੰਟੇ ਤੱਕ, ਜਿਹੜਾ ਜਾਂ ਪਰਸੋਂ ਮੀਂਹ ਲੱਗੇ ਸੀ, ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ ਗੜੇਮਾਰ ਹੋਈ ਸੀ। ਇਸ ਸਿਸਟਮ ਦਾ ਕੋਈ ਬਹੁਤਾ ਅਸਰ ਇੱਥੇ ਵੇਖਣ ਨੂੰ ਨਹੀਂ ਮਿਲਿਆ। ਹਾਲਾਂਕਿ ਮੀਂਹ ਗੜੇਮਾਰ ਜ਼ਰੂਰ ਹੋਈ ਹੈ, ਕਾਫੀ ਫਸਲਾਂ ਦਾ ਨੁਕਸਾਨ ਵੀ ਹੋਇਆ, ਪਰ ਇਸ ਤੋਂ ਬੈਕ ਟੂ ਬੈਕ 12 ਘੰਟਿਆਂ ਦੇ ਅੰਦਰ ਅੰਦਰ, ਯਾਨੀ ਕਿ ਕੱਲ੍ਹ ਸ਼ਾਮ ਵੇਲੇ ਇੱਥੇ ਜੋ ਸੁਧਾਰ ਏਅਰ ਕੁਆਲਿਟੀ ਇੰਡੈਕਸ ਦੇ ਵਿੱਚ ਹੋਣਾ ਚਾਹੀਦਾ ਸੀ, ਕਿਉਂਕਿ ਸਿਸਟਮ ਲੰਘ ਕੇ ਗਿਆ ਸੀ, ਉਹਦਾ ਕੋਈ ਬਹੁਤਾ ਅਸਰ ਵੇਖਣ ਨੂੰ ਨਹੀਂ ਮਿਲਿਆ। ਏਅਰ ਕੁਆਲਿਟੀ ਫਿਰ ਤੋਂ ਖਰਾਬ ਹੋਈ ਅਤੇ ਕੱਲ੍ਹ ਬਹੁਤੀਆਂ ਥਾਵਾਂ ਦੇ ਉੱਤੇ 400 ਤੋਂ ਲੈ ਕੇ 500, ਕਦੇ 700, ਕਦੇ 600, ਕਦੇ 300, ਇੱਦਾਂ ਏਅਰ ਕੁਆਲਿਟੀ ਜਿਹੜੀ ਹੈ ਇੰਡੈਕਸ ਚੱਲਦਾ ਪਿਆ ਸੀ। ਕੱਲ੍ਹ ਸ਼ਾਮ ਵੇਲੇ ਕਾਫੀ ਖੇਤਰਾਂ ਦੇ ਵਿੱਚ ਪ੍ਰਦੂਸ਼ਣ ਦਾ ਪੱਧਰ ਫਿਰ ਤੋਂ ਇੱਕ ਵਾਰ ਵੱਧਦਾ ਨਜ਼ਰ ਆਇਆ। ਸੋ ਅੱਜ ਦੀ ਗੱਲ ਕਰੀਏ ਜੀ, ਸਵੇਰ ਵੇਲੇ ਏਅਰ ਕੁਆਲਿਟੀ ਠੀਕ ਠਾਕ ਹੈ, ਯਾਨੀ ਕਿ 150 ਤੋਂ ਲੈ ਕੇ 250 ਦੇ ਵਿਚਕਾਰ। ਹਾਲਾਂਕਿ ਅੱਜ ਸ਼ਾਮ ਵੀ ਇਹ ਹੋਰ ਖਰਾਬ ਹੋਵੇਗੀ, ਕਿਉਂਕਿ ਕਾਫੀ ਪ੍ਰਦੂਸ਼ਣ ਦਾ ਜਿਹੜਾ ਲੈਵਲ ਹੈ ਉਹ ਵਧੇਗਾ ਅਤੇ ਇਸ ਸਿਸਟਮ ਦਾ ਕੋਈ ਬਹੁਤਾ ਅਸਰ ਇੱਥੇ ਇੰਪੈਕਟ ਪ੍ਰਦੂਸ਼ਣ ਵਾਲੇ ਪੱਖ ਤੋਂ ਨਹੀਂ ਪਿਆ। ਸੋ ਜੇਕਰ ਅੱਜ ਦੀ ਗੱਲ ਕਰੀਏ, ਮੌਸਮ ਸਾਫ਼ ਅਤੇ ਖੁਸ਼ਕ ਰਹੇਗਾ। ਉੱਤਰ ਪੱਛਮ ਦੀਆਂ ਠੰਡੀਆਂ ਖੁਸ਼ਕ ਹਵਾਵਾਂ ਆਪਣੀ ਰਵਾਨਗੀ 'ਤੇ ਚੱਲਦੀਆਂ ਰਹਿਣਗੀਆਂ ਅਤੇ ਕੋਈ ਵੱਡੇ ਮੀਂਹ ਦੇ ਆਸਾਰ ਨਹੀਂ ਹੈ। ਹਾਲਾਂਕਿ ਹਿਮਾਚਲ, ਜੰਮੂ ਦੇ ਖੇਤਰਾਂ ਦੇ ਵਿੱਚ ਕਿਤੇ ਮੀਂਹ ਦੇ ਛਰਾਟਿਆਂ ਦੇ ਆਸਾਰ ਰਹਿਣਗੇ ਅਤੇ ਮੈਦਾਨਾਂ ਦੇ ਵਿੱਚ ਕੋਈ ਵੱਡੇ ਪੱਧਰ ਦੇ ਮੀਂਹ ਝੱਖੜ ਦੇ ਆਸਾਰ ਨਹੀਂ ਹੈ ਅਤੇ ਮੌਸਮ ਇੱਥੇ ਖੁਸ਼ਕ ਰਹੇਗਾ। ਕੱਲ੍ਹ ਦੀ ਵੀ ਇਹੋ ਅਪਡੇਟ ਹੈ। ਕੱਲ੍ਹ ਸਵੇਰ ਵੇਲੇ ਕੁਛ ਖੇਤਰਾਂ ਦੇ ਵਿੱਚ ਹੋ ਸਕਦਾ ਏਅਰ ਕੁਆਲਿਟੀ ਖਰਾਬ ਹੋਵੇ ਅਤੇ ਏਅਰ ਕੁਆਲਿਟੀ ਇੰਡੈਕਸ ਦਾ ਲੈਵਲ ਇੱਕ ਵਾਰ ਫਿਰ ਤੋਂ ਚੜ੍ਹਦਾ ਨਜ਼ਰ ਆਏਗਾ ਅਤੇ ਕੱਲ੍ਹ ਵੀ ਕੋਈ ਵੱਡੇ ਪੱਧਰ 'ਤੇ ਮੀਂਹ ਝੱਖੜ ਦੇ ਆਸਾਰ ਨਹੀਂ ਹੈ ਅਤੇ ਮੌਸਮ ਪੰਜਾਬ ਨਾਲ ਲੱਗਦੇ ਹਰਿਆਣਾ ਦੇ ਰਾਜਸਥਾਨ ਦੇ ਵਿੱਚ ਵੀ ਸਾਫ਼ ਹੀ ਰਹੇਗਾ। ਏਅਰ ਕੁਆਲਿਟੀ ਇੰਡੈਕਸ ਹੋਰ ਖਰਾਬ ਹੁੰਦਾ ਜਾਵੇਗਾ। ਇਹ ਸਾਨੂੰ ਜਾਪ ਰਿਹਾ ਕਿ ਆਉਂਦੇ 2-3 ਦਿਨਾਂ ਦੇ ਵਿੱਚ ਇਹਦੇ ਵਿੱਚ ਹੋਰ ਵਾਧਾ ਹੋ ਸਕਦਾ ਅਤੇ ਫਿਲਹਾਲ ਮੀਂਹ ਦੇ ਆਸਾਰ ਨਹੀਂ ਹੈ। ਧੰਨਵਾਦ।